ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਮਧੁਰ ਤੇ ਜ਼ਿੰਦਾ ਨਾਮ ਦੇ ਵਿੱਚ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੇ ਮੈਂ ਤੁਹਾਡਾ ਸਾਰਿਆਂ ਦਾ ਫਿਰ ਤੋਂ ਬਹੁਤ ਸਵਾਗਤ ਕਰਦੀ ਹਾਂ ਅੱਜ ਦੀ ਰਾਤ ਦੀ ਪ੍ਰਾਰਥਨਾ ਦੇ ਵਿੱਚ। ਆਸ ਰੱਖਦੀ ਤੇ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਪ੍ਰਭੂ ਯਿਸੂ ਮਸੀਹ ਦੇ ਮਧੁਰ ਤੇ ਜ਼ਿੰਦਾ ਨਾਮ ਦੇ ਵਿੱਚ ਸਲਾਮਤ ਹੋ। ਹਾਲੇਲੂਇਆ। ਆਓ ਅਸੀਂ ਸ਼ਾਮ ਦੇ ਵੇਲੇ ਰਾਤ ਦੀ ਪ੍ਰਾਰਥਨਾ ਅਸੀਂ ਕਰਾਂਗੇ, ਕਿਉਂਕਿ ਜਦੋਂ ਇਹ ਤੁਸੀਂ ਪ੍ਰਾਰਥਨਾ ਮੇਰੇ ਨਾਲ ਕਰੋਗੇ, ਜਦੋਂ ਵੀ ਚਾਹੇ ਸ਼ਾਮ ਨੂੰ ਸੁਣੋਗੇ ਚਾਹੇ ਰਾਤ ਨੂੰ ਤੁਸੀਂ ਇਸ ਪ੍ਰਾਰਥਨਾ ਨੂੰ ਸੁਣੋਗੇ, ਰਿਸੀਵ ਕਰੋਗੇ, ਗ੍ਰਹਿਣ ਕਰੋਗੇ, ਮੇਰੇ ਪਰਮੇਸ਼ਰ ਦਾ ਰੂਹ ਤੁਹਾਨੂੰ ਛੂਏਗਾ, ਤੁਹਾਨੂੰ ਚੰਗਾ ਕਰੇਗਾ, ਤੁਹਾਨੂੰ ਆਜ਼ਾਦ ਕਰੇਗਾ। ਹਾਲੇਲੂਇਆ। ਪਹਿਲਾ ਪਤਰਸ ਉਹਦੀ 5:7 ਵਿੱਚ ਲਿਖਿਆ ਕਿ ਆਪਣੀ ਸਾਰੀ ਚਿੰਤਾਵਾਂ ਯਹੋਵਾ ਤੇ ਸੁੱਟ ਦਿਓ, ਕਿਉਂਕਿ ਉਸ ਨੂੰ ਤੁਹਾਡਾ ਫਿਕਰ ਹੈ। ਪਹਿਲਾ ਪਤਰਸ 5:7 ਵਿੱਚ ਵਚਨ ਕਹਿੰਦਾ ਕਿ ਆਪਣੀ ਸਾਰੀਆਂ ਚਿੰਤਾਵਾਂ ਪ੍ਰਭੂ ਦੇ ਉੱਤੇ, ਯਹੋਵਾ ਪਰਮੇਸ਼ਰ ਦੇ ਉੱਤੇ ਸੁੱਟ ਦਿਓ, ਕਿਉਂਕਿ ਉਸ ਨੂੰ ਤੁਹਾਡਾ ਫਿਕਰ ਹੈ। ਬਹੁਤ ਸਾਰੇ ਲੋਕ ਅਜੇ ਵੀ ਪ੍ਰਭੂ ਵਿੱਚ ਹੋ ਕੇ ਵੀ ਚਿੰਤਾ ਕਰਦੇ ਨੇ, ਬੋਝ ਦੇ ਵਿੱਚ ਹੈਗੇ ਨੇ, ਉਹ ਚਰਚ ਵੀ ਜਾਂਦੇ ਨੇ, ਵਚਨ ਵੀ ਪੜ੍ਹਦੇ ਨੇ, ਪਰ ਕਿਤੇ ਨਾ ਕਿਤੇ ਅਜੇ ਵੀ ਬੋਝ ਦੇ ਦੱਬੇ ਹੋਏ ਹੈਗੇ ਨੇ, ਅਜੇ ਵੀ ਚਿੰਤਾ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਹੈਗੇ ਆ। ਤੇ ਮੈਂ ਉਹਨਾਂ ਨੂੰ ਅੱਜ ਇਸ ਪ੍ਰਾਰਥਨਾ ਸਭਾ ਦੇ ਵਿੱਚ ਕਹਿਣਾ ਚਾਹੁੰਦੀ ਹਾਂ, ਪਰਮੇਸ਼ਰ ਦੇ ਵਚਨ ਦੇ ਉੱਤੇ ਯਕੀਨ ਕਰੋ, ਸੰਪੂਰਨ ਭਰੋਸਾ ਪਰਮੇਸ਼ਰ ਦੇ ਵਚਨ ਦੇ ਉੱਤੇ ਦਿਓ, ਕਿਉਂਕਿ ਨਾ ਤੇ ਤੁਹਾਨੂੰ ਕਿਸੇ ਮਨੁੱਖ ਨੇ ਛੁਡਾਉਣਾ, ਨਾ ਕਿਸੇ ਦੂਸਰੇ ਪਰਸਨ ਨੇ ਤੁਹਾਨੂੰ ਛੁਡਾਉਣਾ ਨਹੀਂ। ਜਦੋਂ ਤੁਹਾਨੂੰ ਆਸ ਹੈ, ਉਹ ਸਾਰੀਆਂ ਆਸਾਂ ਪੂਰੀਆਂ ਨਹੀਂ ਹੋਣਗੀਆਂ, ਕਿਉਂਕਿ ਵਚਨ ਕਹਿੰਦਾ ਸ਼ਰਾਪਤ ਉਹ ਮਨੁੱਖ ਜਿਹੜਾ ਮਨੁੱਖ ਦੇ ਉੱਤੇ ਭਰੋਸਾ ਰੱਖਦਾ। ਅਸੀਂ ਜਦੋਂ ਮਨੁੱਖ ਦੇ ਉੱਤੇ ਭਰੋਸਾ ਰੱਖਦੇ ਹਾਂ ਤੇ ਪਰਮੇਸ਼ਰ ਕਹਿੰਦਾ ਉਹ ਮਨੁੱਖ ਸ਼ਰਾਪਤ ਆ, ਕਿਉਂਕਿ ਉਹ ਮਨੁੱਖ ਦੇ, ਪਰਮੇਸ਼ਰ ਦੇ ਹੱਥਾਂ ਦੇ ਬਣਾਏ ਹੋਏ ਮਨੁੱਖ ਦੇ ਉੱਤੇ ਭਰੋਸਾ ਰੱਖ ਰਿਹਾ ਹੈ, ਪਰਮੇਸ਼ਰ ਦੇ ਉੱਤੇ ਭਰੋਸਾ ਨਹੀਂ ਰੱਖ ਰਿਹਾ ਜਿਸ ਨੇ ਉਸ ਮਨੁੱਖ ਨੂੰ ਬਣਾਇਆ। ਤੇ ਸਾਡਾ ਅੱਜ ਭਰੋਸਾ ਸੱਚਮੁੱਚ ਕਿਤੇ ਨਾ ਕਿਤੇ ਅੱਜ ਮਨੁੱਖ ਦੇ ਉੱਤੇ ਹੈ। ਅਸੀਂ ਕਿਤੇ ਨਾ ਕਿਤੇ ਦੂਸਰਿਆਂ ਉੱਤੇ ਭਰੋਸਾ ਕਰਦੇ ਹਾਂ, ਉਹ ਆ ਕੇ ਸਾਡੀ ਮਦਦ ਕਰ ਦੇਗਾ ਤੇ ਸਾਰੇ ਸਾਡੇ ਮਸਲੇ ਹੱਲ ਹੋਣਗੇ। ਅਸੀਂ ਕਿਤੇ ਨਾ ਕਿਤੇ ਅਜੇ ਵੀ ਸ਼ੱਕ ਦੇ ਵਿੱਚ ਹਾਂ ਕਿ ਪਰਮੇਸ਼ਵਰ ਪਤਾ ਨਹੀਂ ਸਾਡੀ ਦੁਆ ਨੂੰ ਸੁਣੇਗਾ ਕਿ ਨਹੀਂ ਸੁਣੇਗਾ। ਪਰ ਪਰਮੇਸ਼ਰ ਦਾ ਵਚਨ ਕਹਿੰਦਾ ਪਹਿਲਾ ਪੱਤਰ ਉਹਦੀ 5:7 ਦੇ ਵਿੱਚ ਕਿ ਆਪਣੇ ਸਾਰੀਆਂ ਚਿੰਤਾਵਾਂ ਉਹਦੇ ਉੱਤੇ ਸੁੱਟ ਦਿਓ। ਮਤਲਬ ਜਿੰਨਾ ਵੀ ਬੋਝ ਆ, ਜਿੰਨਾ ਵੀ ਇਸ ਟਾਈਮ ਤੁਹਾਡੇ ਪ੍ਰੋਬਲਮ ਚੱਲ ਰਹੀ ਹੈ ਤੁਹਾਡੇ ਘਰ ਦੇ ਵਿੱਚ, ਜੋ ਵੀ ਜ਼ਿੰਦਗੀ ਦੇ ਵਿੱਚ ਹੋ ਰਿਹਾ, ਸਾਰੀ ਪ੍ਰੋਬਲਮ ਮਸੀਹ ਦੇ ਉੱਤੇ ਸੁੱਟ ਦਿਓ। ਜਦੋਂ ਤੁਸੀਂ ਮਸੀਹ ਦੇ ਉੱਤੇ ਸਭ ਕੁਝ ਰੱਖ ਦਿੰਦੇ ਹੋ ਤੇ ਸੱਚਮੁੱਚ ਮਸੀਹ ਤੁਹਾਡੇ ਜੀਵਨ 'ਚ ਆ ਕੇ ਫਿਰ ਉਹ ਕੰਮ ਕਰਦਾ, ਉਹ ਤੁਹਾਡੀ ਚਿੰਤਾਵਾਂ ਨੂੰ ਦੂਰ ਕਰਦਾ, ਤੁਹਾਨੂੰ ਆਜ਼ਾਦੀ ਦਿੰਦਾ ਵਾ, ਤੁਹਾਨੂੰ ਇੱਕ ਫਰੀਡਮ ਵਾਲੀ ਲਾਈਫ ਮਿਲਦੀ ਆ। ਹਾਲੇਲੂਇਆ। ਪਰ ਲੋੜ ਕਿੱਥੇ ਅੱਜ? ਲੋੜ ਹੈ ਵਿਸ਼ਵਾਸ ਕਰਨ ਦੀ। ਅੱਜ ਵਿਸ਼ਵਾਸ ਕਲੀਸਿਆ ਵਿੱਚ ਬਹੁਤ ਘੱਟ ਪਾਇਆ ਜਾਂਦਾ।
ਅੱਜ ਕਲੀਸਿਆ ਕਹਿੰਦੀ ਤੇ ਹੈ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਉੱਤੇ, ਯਕੀਨ ਕਰਦੇ ਹਾਂ ਕਿ ਉਹ ਚੰਗਾ ਕਰਨ ਵਾਲਾ ਪਰਮੇਸ਼ਰ, ਉਹ ਹਾਲਾਤਾਂ ਨੂੰ ਬਦਲਣ ਵਾਲਾ ਪਰਮੇਸ਼ਰ ਹੈ। ਪਰ ਖੁਦਾਵੰਦ ਦੇ ਪਿਆਰੇ ਲੋਕੋ, ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਸ਼ੱਕ ਵੀ ਹੈਗਾ ਤੇ ਕਿਤੇ ਨਾ ਕਿਤੇ ਅਸੀਂ ਉਸ ਬੋਝ ਦੇ ਵਿੱਚ ਵਾਪਸ ਚੱਲਦੇ ਨੇ ਜਿਹੜਾ ਬੋਝ ਸਾਨੂੰ ਘੇਰ ਕੇ ਬੈਠਾ ਹੋਇਆ। ਅਗਰ ਅਸੀਂ ਵਚਨ ਵਿੱਚ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਬਾਰੇ ਬਾਈਬਲ ਦੇ ਵਿੱਚ ਪਤਾ ਚੱਲਦਾ ਵਾ ਜਿਨ੍ਹਾਂ ਨੇ ਸੰਪੂਰਨ ਭਰੋਸਾ ਕੀਤਾ ਪਰਮੇਸ਼ਰ ਦੇ ਉੱਤੇ। ਅਗਰ ਤੁਸੀਂ ਦੇਖ ਸਕਦੇ ਹੋ ਅਯੂਬ ਨਬੀ ਦੇ ਉੱਤੇ, ਤੇ ਉਹਨੇ ਪੂਰਾ ਭਰੋਸਾ ਕੀਤਾ ਪਰਮੇਸ਼ਰ ਦੇ ਉੱਤੇ। ਉਹਦਾ ਭਰੋਸਾ ਦੇਖਿਓ ਕਿੱਦਾਂ ਦਾ, ਉਹਦੇ ਤੋਂ ਵੱਧ ਕੋਈ ਦੁਖੀ ਅੱਜ ਸੰਸਾਰ 'ਚ ਕੋਈ ਹੋ ਹੀ ਨਹੀਂ ਸਕਦਾ, ਕਿਉਂਕਿ ਉਹਦੀ ਅਗਰ ਐਗਜ਼ਾਮਪਲ ਅਸੀਂ ਲਈਏ ਤਾਂ ਉਹਦੇ ਵੱਲ ਦੇਖਦੇ ਹਾਂ ਕਿ ਉਹ ਸਭ ਤੋਂ ਜ਼ਿਆਦਾ ਪਰਮੇਸ਼ਰ ਨਾਲ ਪਿਆਰ ਕਰਨ ਵਾਲਾ ਜਨ ਸੀ, ਵਿਸ਼ਵਾਸ ਨਾਲ ਭਰਿਆ ਹੋਇਆ ਜਨ ਸੀ। ਪਰ ਫਿਰ ਵੀ ਪਰਮੇਸ਼ਰ ਨੇ ਉਹਦੀ ਪ੍ਰੀਖਿਆ ਲਈ ਸ਼ੈਤਾਨ ਨੂੰ ਉਹਦੇ ਜੀਵਨ ਦੇ ਵਿੱਚ ਭੇਜਿਆ ਕਿ ਚੈੱਕ ਕੀਤਾ ਜਾਏ ਕਿ ਇਹਦਾ ਜਿਹੜਾ ਵਿਸ਼ਵਾਸ ਉੱਪਰਲਾ ਹੀ ਵਿਸ਼ਵਾਸ ਹੈ ਜਾਂ ਸੱਚਮੁੱਚ ਇਹ ਮੇਰੇ ਨਾਲ ਪਿਆਰ ਕਰਦਾ। ਤੇ ਸੱਚਮੁੱਚ ਕੀ ਹੋਇਆ ਕਿ ਜਦੋਂ ਉਹ 'ਤੇ ਵਿਪੱਤੀ ਆਉਂਦੀ ਆ, ਮੁਸ਼ਕਲ ਆਉਂਦੀ ਆ, ਟਰਬਲ ਆਉਂਦਾ, ਤੇ ਕੀ ਉਹ ਚਿੰਤਾ ਦੇ ਵਿੱਚ ਚੱਲ ਗਿਆ ਅਯੂਬ? ਕੀ ਉਹ ਬੋਝ ਦੇ ਵਿੱਚ ਚੱਲ ਗਿਆ? ਜਾਂ ਨਾਮ ਦਾ ਸੀ ਵਿਸ਼ਵਾਸੀ ਸੀ ਜਾਂ ਨਾਮ ਦਾ ਹੀ ਪ੍ਰੇਮ ਕਰਨ ਵਾਲਾ ਪਰਮੇਸ਼ਰ ਦੇ ਨਾਲ ਸੀ? ਨਹੀਂ, ਉਹਨੇ ਸਾਬਤ ਕਰਕੇ ਦੱਸਿਆ ਆਪਣੇ ਦੁੱਖ ਦੇ ਵਿੱਚ ਵੀ, ਆਪਣੀ ਤਕਲੀਫ ਦੇ ਵਿੱਚ ਵੀ। ਤੁਸੀਂ ਉਹਦੇ ਦੁੱਖਾਂ ਨੂੰ ਦੇਖੋ, ਉਹਦੇ ਸਰੀਰ ਮਰਨ ਕਿਨਾਰੇ ਆਇਆ ਹੋਇਆ, ਸਭ ਕੁਝ ਉਹਦਾ ਉੱਜੜ ਗਿਆ, ਕੁਝ ਵੀ ਨਹੀਂ ਬਚਿਆ, ਸਰੀਰ ਹੁਣ ਮਰਨ ਦੇ ਕਿਨਾਰੇ ਆ ਗਿਆ, ਪਰ ਹਜੇ ਵੀ ਵਿਸ਼ਵਾਸ ਪ੍ਰਭੂ ਦੇ ਉੱਤੇ, ਪਰਮੇਸ਼ਰ ਦੇ ਉੱਤੇ ਪੂਰਾ ਹੈ। ਅੱਜ ਐਸਾ ਵਿਸ਼ਵਾਸ ਕਲੀਸਿਆ ਵਿੱਚ ਨਹੀਂ ਦਿਖਦਾ। ਅੱਜ ਕੀ ਦਿਖਦਾ ਕਲੀਸਿਆ ਵਿੱਚ ਕਿ ਕਲੀਸਿਆ ਨੇ ਪਰਮੇਸ਼ਰ ਨੂੰ ਇੱਕ ਪ੍ਰੋਡਕਟ ਦੀ ਤਰ੍ਹਾਂ ਲੈਣਾ ਸ਼ੁਰੂ ਕਰ ਦਿੱਤਾ। ਕਲੀਸਿਆ ਕੀ ਕਰਦੀ ਹੈ? ਪਰਮੇਸ਼ਰ ਕੋਲ ਜਾਵਾਂਗੇ, ਮੰਗਾਂਗੇ ਤੇ ਪ੍ਰਭੂ ਸਾਨੂੰ ਦੇ ਦੇਗਾ, ਤੇ ਉਹ ਦਿੰਦਾ ਵੀ ਹੈ ਕਿਉਂਕਿ ਉਹ ਭਲਾਈਆਂ ਨਾਲ ਭਰਿਆ ਹੋਇਆ ਪਰਮੇਸ਼ਰ ਹੈ। ਪਰ ਇਹਦਾ ਮਤਲਬ ਇਹ ਨਹੀਂ ਆ ਕਿ ਅਸੀਂ ਮੰਗਾਂਗੇ ਤੇ ਉਹ ਸਾਨੂੰ ਦੇ ਦੇਗਾ। ਕੁਝ ਚੀਜ਼ਾਂ ਸਾਨੂੰ ਉਹ ਨਹੀਂ ਦਿੰਦਾ। ਕਿਉਂ? ਇਸ ਕਰਕੇ ਕਿਉਂਕਿ ਅਸੀਂ ਉਹਦੇ ਕਾਬਲ ਨਹੀਂ ਆ। ਇੱਥੇ ਅਯੂਬ ਵੀ ਕੀ ਕਰ ਰਿਹਾ ਵਾ? ਹਜੇ ਪਰਮੇਸ਼ਰ ਨੂੰ ਲੱਗਿਆ ਕਿ ਇਹ 'ਚ ਕਮੀਆਂ ਹੈਗੀਆਂ ਨੇ, ਚਾਹੇ ਮੈਨੂੰ ਬਹੁਤ ਪਿਆਰ ਕਰਦਾ ਵਾ, ਪਰ ਹਜੇ ਵੀ ਕਿਤੇ ਨਾ ਕਿਤੇ ਕਮੀਆਂ, ਤੇ ਉਹਦੀ ਕਮੀ ਨੂੰ ਚੈੱਕ ਕੀਤਾ ਗਿਆ, ਉਹਨੂੰ ਦਿਖਾਇਆ ਗਿਆ ਕਿ ਉਹਦੀ ਕਮੀ ਹਜੇ ਵੀ ਉਹਦੇ ਜੀਵਨ ਦੇ ਵਿੱਚ ਹੈਗੀ ਆ। ਪਰ ਉਹ ਉਸ ਕਮੀ ਨੂੰ ਉਹਨੂੰ ਦੂਰ ਵੀ ਕੀਤਾ ਤੇ ਪਰਮੇਸ਼ਰ ਵਿੱਚ ਬਣਿਆ ਰਿਹਾ। ਉਹ ਦੁੱਖਾਂ ਵਿੱਚ ਨਹੀਂ ਰਿਹਾ, ਉਹ ਚਿੰਤਾ ਜਾਂ ਬੋਝ ਵਿੱਚ ਨਹੀਂ ਰਿਹਾ ਕਿ ਮੇਰੇ ਨਾਲ ਇੱਦਾਂ ਕਿਉਂ ਆ, ਪਰਮੇਸ਼ਰ ਜੀ ਮੈਂ ਤਾਂ ਤੁਹਾਡੇ ਨਾਲ ਬਹੁਤ ਤੁਹਾਡੇ ਇੱਕ ਇੱਕ ਵਚਨ ਨੂੰ ਪੂਰਾ ਕਰਨ ਵਾਲਾ ਵਾਂ, ਤੇ ਫਿਰ ਮੇਰੇ ਨਾਲ ਇੱਦਾਂ ਕਿਉਂ ਹੋਇਆ? ਉਹ ਬਣਿਆ ਰਿਹਾ ਤੇ ਪਰਮੇਸ਼ਰ ਨੇ ਉਹਨੂੰ ਛੁਡਾਇਆ ਵੀ। ਪਰ ਅੱਜ ਜਦੋਂ ਅਸੀਂ ਇਸ ਵਚਨ ਨੂੰ ਲੈ ਰਹੇ ਹਾਂ, ਪਹਿਲਾ ਪੱਤਰ 5:7 ਵਿੱਚ ਲੈ ਰਹੇ ਹਾਂ ਕਿ ਪਰਮੇਸ਼ਰ ਕਹਿੰਦੇ ਆਪਣੀ ਸਾਰੀਆਂ ਚਿੰਤਾਵਾਂ ਮੇਰੇ ਉੱਤੇ ਸੁੱਟ ਦਿਓ, ਮੈਨੂੰ ਤੁਹਾਡਾ ਫਿਕਰ ਆ। ਤੇ ਫਿਰ ਅਸੀਂ ਕਿਉਂ ਨਹੀਂ ਸਾਰੀਆਂ ਚਿੰਤਾਵਾਂ ਉਹਦੇ ਉੱਤੇ ਸੁੱਟਦੇ? ਕਿਉਂ ਨਹੀਂ ਭਰੋਸਾ ਕਰਦੇ ਪਰਮੇਸ਼ਰ ਦੇ ਉੱਤੇ? ਅੱਜ ਅਸੀਂ ਮਨੁੱਖ 'ਤੇ ਭਰੋਸਾ ਕਰਦੇ ਹਾਂ, ਇੱਕ ਪਾਸਟਰ 'ਤੇ ਭਰੋਸਾ ਕਰਦੇ ਹਾਂ, ਪਾਸਟਰ ਆ ਕੇ ਦੁਆ ਕਰੇਗਾ ਤਾਂ ਸਭ ਕੁਝ ਹੋ ਜਾਏਗਾ। ਹਾਂ, ਪਾਸਟਰ ਤੁਹਾਡੇ ਲਈ ਠਹਿਰਾਇਆ ਗਿਆ ਵਾ, ਖੁਦਾ ਨੇ ਇੱਕ ਅਗੂਆ ਤੁਹਾਡੇ ਲਈ ਭੇਜਿਆ, ਉਹ ਤੁਹਾਡੇ ਲਈ ਦੁਆ ਕਰੇਗਾ, ਸੱਚਮੁੱਚ ਮਸਲੇ ਹੈਂਡਲ ਹੋਣਗੇ। ਪਰ ਤੁਹਾਨੂੰ ਨਹੀਂ ਲੱਗਦਾ ਕਿ ਜੋ ਉਸ ਟਾਈਮ ਤੁਹਾਡੇ ਨਾਲ ਹੋ ਰਿਹਾ ਤੁਸੀਂ ਉਸ ਚੀਜ਼ ਨੂੰ ਖੁਦ ਹੈਂਡਲ ਕਰੋ, ਸਿੱਖੋ।
ਕਿ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਸਾਰੀ ਚਿੰਤਾਵਾਂ ਮੇਰੇ ਤੇ ਸੁੱਟ ਦੇ, ਤੇ ਮੈਂ ਸਾਰੀ ਚਿੰਤਾ ਉੱਤੇ ਸੁੱਟ ਕੇ ਆਪ ਆਰਾਮ ਵਾਲੀ ਜ਼ਿੰਦਗੀ ਜੀਵਾਂ, ਮੈਂ ਆਪਣੇ ਕੰਮ ਨੂੰ ਕਰਾਂ, ਜਿਹੜਾ ਕੰਮ ਕਰ ਰਿਹਾ ਮੈਂ ਉਹਨੂੰ ਕਰਦਾ ਜਾਵਾਂ ਤਾਂ ਕਿ ਪਰਮੇਸ਼ਰ ਮੈਨੂੰ ਫਲ ਦੇਵੇ। ਹਾਲੇਲੂਇਆ। ਤੇ ਅੱਜ ਲੋੜ ਹੈ ਸੱਚਮੁੱਚ ਸਾਨੂੰ ਪਰਮੇਸ਼ਰ ਵਿੱਚ ਸੰਪੂਰਨ ਭਰੋਸੇ ਦੀ, ਅਯੂਬ ਵਰਗੇ ਵਿਸ਼ਵਾਸ ਦੀ, ਭਰੋਸੇ ਦੀ। ਹਾਲੇਲੂਇਆ। ਕਰਕੇ ਦੇਖਿਓ ਇੱਕ ਵਾਰੀ, ਪਰਮੇਸ਼ਰ ਦੇ ਵਚਨ ਦੇ ਉੱਤੇ ਭਰੋਸਾ ਕਰਕੇ ਦੇਖਿਓ, ਸੁੱਟ ਦਿਓ ਸਾਰੀਆਂ ਚਿੰਤਾ ਉੱਤੇ, ਜੋ ਵੀ ਹੋਏਗਾ ਪਰਮੇਸ਼ਰ ਆਪ ਖੁਦ ਕਰਨਗੇ। ਤੁਸੀਂ ਆਪਣਾ ਕੰਮ ਕਰੋ, ਜਿਹੜਾ ਤੁਸੀਂ ਆਪਣੀ ਮਿਹਨਤ ਦਾ ਕੰਮ ਕਰੋ ਉਹਨੂੰ ਕਰਦੇ ਜਾਓ, ਕਰਦੇ ਜਾਓ, ਤੁਹਾਨੂੰ ਫਲ ਲੱਗਣਗੇ ਯਾਰ, ਐਸੇ ਫਲ ਲੱਗਣਗੇ ਨਾ ਦੁਨੀਆ ਦੇਖੇਗੀ ਉਹਨਾਂ ਫਲਾਂ ਦੇ ਵੱਲ। ਹਾਲੇਲੂਇਆ। ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਬਰਕਤ ਦੇਵੇ, ਤੁਹਾਨੂੰ ਆਸ਼ੀਸ਼ ਦੇ। ਆਮੀਨ। ਆਓ ਅਸੀਂ ਪ੍ਰਾਰਥਨਾ ਵੱਲ ਚੱਲਦੇ ਹਾਂ ਤੇ ਪ੍ਰਾਰਥਨਾ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਚਾਹੁੰਦੀ ਹਾਂ ਕਿ ਇਸ ਚੈਨਲ ਨੂੰ ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਤੁਸੀਂ ਸਬਸਕ੍ਰਾਈਬ ਨਹੀਂ ਕਰਦੇ, ਲਾਈਕ ਨਹੀਂ ਕਰਦੇ, ਪ੍ਰਭੂ ਦੀ ਹਜ਼ੂਰੀ ਹੈ ਬਈ, ਉਸ ਨੂੰ ਜ਼ਰੂਰ ਲਾਈਕ ਕਰੋ। ਆਓ ਅਸੀਂ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੀ ਸੁੰਦਰ ਸ਼ਾਮ ਲਈ ਤੇ ਆਉਣ ਵਾਲੀ ਰਾਤ ਲਈ। ਪ੍ਰਭੂ ਜੀ, ਪ੍ਰਭੂ ਜੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲਿਆ, ਆਪਣੇ ਹੱਥਾਂ ਦੇ ਵਿੱਚ ਰੱਖਿਆ ਹੋਇਆ। ਪ੍ਰਭੂ ਜੀ ਤੁਹਾਡੀ ਵੱਡੀ ਕਿਰਪਾ ਹੋਈ ਹੈ ਸਾਡੇ ਤੇ। ਪ੍ਰਭੂ ਜੀ ਧੰਨਵਾਦ ਕਰਦੇ ਹਾਂ। ਪ੍ਰਭੂ ਜੀ ਜਿੰਨੇ ਲੋਕ ਦੇਖ ਰਹੇ ਨੇ, ਸੁਣ ਰਹੇ ਨੇ ਔਰ ਅੱਜ ਵਚਨ ਦੇ ਉੱਤੇ ਵਿਸ਼ਵਾਸ ਕਰ ਰਹੇ ਕਿ ਮੈਂ ਸੰਪੂਰਨ ਵਿਸ਼ਵਾਸ ਕਰਨ ਵਾਲਾ ਬਣਾਂਗਾ, ਜਿੱਦਾਂ ਅਯੂਬ ਨੇ ਕੀਤਾ ਸੀ, ਤੇ ਮੈਂ ਆਪਣੀ ਸਾਰੀਆਂ ਚਿੰਤਾਵਾਂ ਪਰਮੇਸ਼ਰ ਤੇ ਸੁੱਟ ਦਵਾਂਗਾ, ਮੈਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਾਂਗਾ। ਤੇ ਪ੍ਰਭੂ ਜੀ ਅੱਜ ਇਹਨਾਂ ਦੀ ਵਿਸ਼ਵਾਸ ਦੀ ਜਿੱਤ ਹੋ ਜਾਵੇ। ਪ੍ਰਭੂ ਜੀ ਇਹ ਜਿੱਤਣ ਖੁਦਾਵੰਦ ਪਿਤਾ ਤੇਰੇ ਨਾਮ ਦੇ ਵਿੱਚ ਵੱਡੇ ਵੱਡੇ ਮੌਜਜ਼ੇ ਹੁੰਦੇ ਆ। ਅੱਜ ਯਿਸੂ ਨਾਮ ਦੇ ਵਿੱਚ ਇਹਨਾਂ ਦੇ ਜੀਵਨ 'ਚ ਵੱਡੇ ਵੱਡੇ ਮੌਜਜ਼ੇ ਹੋਣ, ਇਹਨਾਂ ਦੀ ਚਿੰਤਾਵਾਂ ਇਹਦੇ ਬਹੁਤ ਸਾਰੇ ਖਤਮ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਹਨਾਂ ਦੇ ਜੀਵਨ ਦੇ ਵਿੱਚ ਸਵਰਗੀ ਹੈਲਪਰ ਆਉਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਤੇ ਗਵਾਹੀਆਂ ਦੇ ਨਾਲ ਖੜੇ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ। ਮੇਰੇ ਪਿਤਾ ਪਰਮੇਸ਼ਰ ਨੇ ਇਹਨਾਂ ਦੇ ਅੰਦਰ ਇੱਕ ਨਈ ਹਿੰਮਤ, ਨਈ ਤਾਕਤ ਤੇ ਨਇਆ ਵਿਸ਼ਵਾਸ ਉਮੜ ਆਏ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ। ਮੇਰੇ ਵਿਸ਼ਵਾਸ ਪ੍ਰਭੂ ਜੀ ਤੁਸੀਂ ਸਾਡੀ ਇਸ ਦੁਆ ਬੇਨਤੀ ਨੂੰ ਸੁਣ ਚੁੱਕੇ, ਕਬੂਲ ਕਰ ਚੁੱਕੇ। ਮੰਗਦੇ ਪਿਆਰੇ ਪਿਤਾ ਪ੍ਰਭੂ ਯਿਸੂ ਮਸੀਹ ਦੇ ਜਿੰਦਾ ਜਲਾਲੀ ਨਾਮ ਦੇ ਵਿੱਚ, ਆਮੀਨ, ਆਮੀਨ। God bless you. ਫਿਰ ਤੋਂ ਮਿਲਾਂਗੇ ਕੱਲ ਨਵੀਂ ਵੀਡੀਓ ਦੇ ਵਿੱਚ। ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ।